ਮੋਟੀ ਦੇਖੋ ਮੇਰੇ ਨਾਲ ਤੁਰੀ ਜਾ ਰਹੀ ਹੈ। ਮੋਟੀ ਤੇ ਅੱਜ ਅਸੀਂ ਬੜੇ ਗੋਰੇ ਗੋਰੇ ਲੱਗ ਰਹੇ ਹਾਂਗੇ, ਪਤਾ ਨਹੀਂ ਧੁੱਪ ਕਰਕੇ।
ਸ੍ਰੀ ਅਕਾਲ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ। ਅੱਗੇ ਤੁਸੀਂ ਵੀਡੀਓ 'ਚ ਦਰਸ਼ਨ ਕਰੋਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਨਵੇਂ ਵਲੌਗ ਪਾਉਂਦੇ ਰਹਾਂਗੇ ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ। ਆਪਾਂ ਪਹੁੰਚ ਚੁੱਕੇ ਸੀ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਮੋਹਾਲੀ। ਬਾਬਾ ਹਨੂੰਮਾਨ, ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਦਿਨ। ਸਾਰੀ ਸੰਗਤ ਨੂੰ ਬਹੁਤ ਲੱਖ ਲੱਖ ਵਧਾਈਆਂ। ਬਣੇ ਰਹੋ ਵੀਡੀਓ ਦੇ ਨਾਲ।
ਚੱਕ ਦੇ ਫੱਟੇ ਆਉਣ ਸਾਰ।
ਆ ਜਾ, ਆ ਜਾ, ਆ ਜਾ, ਆ ਜਾ।
ਲੱਭਣੀ ਨਹੀਂ।
ਪਰ ਉਹਦੇ ਵਿੱਚ ਤੇ ਸਿੱਖ ਕੌਮ ਦੇ ਸ਼ਹੀਦਾਂ ਵਿੱਚ ਬਹੁਤ ਵੱਡਾ ਫਰਕ ਹੈ। ਸੁਕਰਾਤ ਸ਼ਹੀਦ ਹੋਣ ਤੋਂ ਪਹਿਲਾਂ ਉਹ ਉਲਾਂਭਾ ਦਿੰਦਾ ਦੁਨੀਆ ਨੂੰ। ਉਹ ਕਹਿੰਦਾ, ਜੇ ਮੇਰਾ ਸੱਚ ਤੁਹਾਨੂੰ ਚੰਗਾ ਨਹੀਂ ਲੱਗਾ, ਜੇ ਮੇਰਾ ਇਨਕਲਾਬੀ ਕਦਮ ਤੁਹਾਨੂੰ ਪਸੰਦ ਨਹੀਂ ਆਇਆ, ਮੈਂ ਚੱਲਦਾ ਭਲਾ ਤੇ ਤੁਸੀਂ ਵਸਦੇ ਭਲੇ। ਸ਼ਾਇਦ ਜੇ ਉਹ ਇਹ ਗੱਲ ਨਾ ਕਹਿੰਦਾ, ਉਹ ਪੂਰੇ ਨੰਬਰ ਲੈ ਗਿਆ ਸੀ, ਪਰ ਸ਼ਹੀਦ ਹੋਣ ਤੋਂ ਪਹਿਲਾਂ ਉਹ ਦੁਨੀਆ ਨਾਲ ਗਿਲਾ ਕਰ ਰਿਹਾ ਸੀ। ਇੱਧਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਉੱਤੇ ਬੈਠ ਕੇ, ਉੱਪਰੋਂ ਦੀ ਦੇਗ ਵਿੱਚ ਬੈਠ ਕੇ ਵੀ ਕਿਸੇ ਨਾਲ ਗਿਲਾ ਨਹੀਂ ਕਰਦੇ। ਤੁਸਾਂ ਵੀ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਉਹਨਾਂ ਦੇ ਸ਼ਹੀਦੀ ਸਮਾਗਮ ਸੁਣੇ ਆ, ਵੇਖਿਆ। ਲਗਭਗ 2 ਮਹੀਨਿਆਂ ਤੋਂ ਅਸੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਇਤਿਹਾਸ ਉਹਨਾਂ ਦਾ ਮਹਾਨ ਸ਼ਹੀਦੀ ਸਾਕਾ ਹੈ। ਇੱਕ ਵਾਰੀ ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਬੀਬੀਓ, ਤੁਸੀਂ ਵੀ ਗੱਜ ਕੇ ਆਖਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ
ਉੱਥੇ ਅੰਦਰ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਤਾਂ
ਆਨੰਦਪੁਰ ਸਾਹਿਬ ਦੀ ਧਰਤੀ ਵਿੱਚੋਂ ਚੱਲਦੇ ਆ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ। ਦਿੱਲੀ ਦੀ ਧਰਤੀ ਵਿੱਚ ਬਾਦਸ਼ਾਹ ਦਾ ਮੇਲ ਮਿਲਾਪ ਹੁੰਦਾ ਹੈ। ਬੜਾ ਲੰਬਾ ਇਤਿਹਾਸ ਹੈ, ਪਰ ਮੈਂ ਸਿੱਧਾ ਤੁਹਾਨੂੰ ਉੱਥੇ ਲੈ ਕੇ ਚੱਲਿਆ ਜਿੱਥੇ ਸਤਿਗੁਰੂ ਜੀ ਬੈਠੇ ਆ। ਵਿਚਾਰ ਹੋ। ਔਰੰਗਜ਼ੇਬ ਇਹ ਗੱਲ ਕਹਿੰਦਾ, ਤੇਗ ਬਹਾਦਰ ਜੀਓ, ਤੁਹਾਡੇ ਨਾਮ ਨਾਲ ਜ਼ਰੂਰ ਸ਼ਬਦ ਲੱਗਦਾ ਹੈ। ਮੈਂ ਚਾਹੁੰਦਾ ਕਿ ਉਵੇਂ ਸਾਨੂੰ ਸਾਡਾ ਧਰਮ ਵੀ ਬਹੁਤ ਪਿਆਰਾ ਲੱਗਦਾ ਹੈ। ਧਰਮ ਤੇ ਅੱਗ ਦੀ ਗੱਲ ਇਹ ਸੋਚ ਵੀ ਨਹੀਂ ਹੋ ਸਕਦੀ। ਤੇ ਤਾਂ ਗੁਰੂ ਵੱਲੋਂ ਚਿੱਠ ਵੀ ਕੀਤੀ। ਤੇ ਸਾਡੇ ਵਿੱਚ ਬਹੁਤੇ ਉਹ ਹੈ ਜਿਹੜੇ ਆਪਣਾ ਗੁਰੂ ਛੱਡ ਕੇ ਤੇ ਹੋਰ ਹੀ ਝੋਲੀ ਅੱਡ ਕੇ ਤਰਲੇ ਲਈ ਜਾਂਦੇ ਆ।
ਦੇਖੋ ਸੰਗਤ ਫਰੂਟ ਚਾਟ ਦੇ ਪਿੱਛੇ।